ਇੰਡਸਟਰੀ ਹੋਏਗੀ, ਬੇਰੁਜ਼ਗਾਰੀ ਘਟੇਗੀ।
ਠੀਕ ਹੈ ਜੀ।
ਲੋਕਾਂ ਨੂੰ ਨੌਕਰੀ ਮਿਲੇਗੀ।
ਠੀਕ ਹੈ ਜੀ।
ਉਹ ਹੈ ਹੀ ਨਹੀਂ, ਜਿਹੜਾ ਮਰਜ਼ੀ ਉਮੀਦਵਾਰ ਆ ਜੇ, ਚੋਣਾਂ ਵੇਲੇ ਲੱਭਣੇ ਨੇ, ਬਾਅਦ ਚ ਲੱਭਣਾ ਕਿਸੇ ਨੇ ਨਹੀਂ ਤੁਹਾਨੂੰ।
ਜੀ ਜੀ।
ਮੇਰੀ ਸੋਚ ਇਹ ਹੈਗੀ ਹੈ ਵੀ ਜਿਹੜੀ ਸਰਕਾਰ ਹੋਏ, ਉਹਦਾ ਹੀ ਐਮਐਲਏ ਹੋਏ ਤੇ ਉਹਦੇ ਕੋਲੋਂ ਹੀ ਜਿਹੜਾ ਵਾ ਬਾਅਦ ਚ ਲੋਕ ਜਿਹੜੇ ਕੰਮ ਲੈ ਸਕਦੇ ਨੇ।
ਮੇਰੇ ਖਿਆਲ ਨਾਲ ਭਾਜੀ, ਮੇਰੇ ਸੁਖਜਿੰਦਰ ਸਿੰਘ ਰੰਧਾਵਾ ਜਿੱਤੇ।
ਕਾਂਗਰਸ ਪਾਰਟੀ ਦੇ। ਉਹਨਾਂ ਕੇ ਕਾਂਗਰਸ, ਆਮ ਆਦਮੀ ਪਾਰਟੀ ਜਾਂ ਭਾਜਪਾ ਜਿਹੜੀ ਨੇ, ਉਹ ਉਹਨਾਂ 'ਚ ਕਿਹੜਾ ਉਮੀਦਵਾਰ ਜਿੱਤੂਗਾ?
ਵੇਖੋ, ਇਹ ਤਾਂ ਟਾਈਮ ਟਾਈਮ ਦੀ ਗੱਲ ਜੀ।
ਜਿਮਨੀ ਚੋਣ ਹੁੰਦੀ ਹੈ, ਮੌਜੂਦਾ ਸਰਕਾਰ ਦੀ ਹੁੰਦੀ ਹੈ। ਮੌਜੂਦਾ ਸਰਕਾਰ ਨੇ ਇੱਥੋਂ ਗੁਰਦੀਪ ਰੰਧਾਵੇ ਨੇ ਸੀਟ ਕੱਢ ਕੇ ਖੜ੍ਹੀ।
ਅੱਛਾ, ਗੁਰਦੀਪ ਰੰਧਾਵਾ ਜੀ ਜਿੱਤਣਗੇ। ਠੀਕ। ਸੋ ਹੋਰ ਸਾਡੇ ਨਾਲ ਕੁਝ ਦੁਕਾਨਦਾਰ ਵੀਰ ਨੇ, ਜਿਵੇਂ ਸਬਜ਼ੀ ਦੀ ਦੁਕਾਨ ਹੈ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਚੋਣ ਦੰਗਲ ਭਖਿਆ ਹੋਇਆ ਤੇ ਕੀ ਲੱਗ ਰਿਹਾ, ਆਮ ਆਦਮੀ ਪਾਰਟੀ, ਕਾਂਗਰਸ ਤੇ ਭਾਜਪਾ ਦੇ ਉਮੀਦਵਾਰ ਨੇ ਜਿਹੜੇ ਤੇ ਤਿਕੋਣਾ ਮੁਕਾਬਲਾ ਚੱਲ ਰਿਹਾ, ਕੀ ਲੱਗਦਾ ਕੌਣ ਜਿੱਤੂਗਾ?
ਦੇਖੋ ਵੀ ਜ਼ੋਰ ਤੇ ਸਾਰਿਆਂ ਦਾ ਹੀ ਇੱਥੇ ਹੈਗਾ ਵਾ।
ਅੱਛਾ ਜੀ।
ਬਾਕੀ ਵੇਖਦੇ ਆ ਕੌਣ ਜਿੱਤਦਾ ਵਾ। ਕੰਮ ਤੇ ਕਿਸੇ ਨੇ ਵੀ ਨਹੀਂ ਇੱਥੇ ਕੁਝ ਵੀ ਕਰਾਇਆ।
ਅੱਛਾ, ਕੰਮ ਕਲਾਨੌਰ ਕਿਸੇ ਨੇ, ਕਲਾਨੌਰ ਦੀ ਉੱਦਾਂ ਤੇ ਦੂਰ ਤੱਕ ਮਸ਼ਹੂਰੀ ਆ।
ਪਾਰਕ ਹੀ ਪਾਰਕ ਬਣੀ, ਹੋਰ ਤੇ ਕੁਝ ਲੱਭਦਾ ਨਹੀਂ ਇੱਥੇ। ਕਿੰਨੀ ਪੈਲੀ ਹੈ ਇੱਥੇ ਪੰਚਾਇਤ ਦੀ, ਕੁਝ ਵੀ ਨਹੀਂ ਬਣਿਆ।
ਨਹੀਂ, ਫਿਰ ਵੀ ਤਿੰਨਾਂ ਦੇ ਵਿੱਚੋਂ ਕੋਈ ਇੱਕ ਉਮੀਦਵਾਰ ਤਾਂ ਲੱਗਦਾ ਹੋਊਗਾ ਜ਼ੋਰ ਜ਼ਿਆਦਾ।
ਇੱਥੇ ਸਭ ਤੋਂ ਪਹਿਲਾਂ ਤਾਂ ਇੰਡਸਟਰੀ ਚਾਹੀਦੀ ਆ, ਜੋ ਮੇਨ ਚੀਜ਼ ਹੈ, ਜਿੰਨੀ ਇੱਥੇ ਪੰਚਾਇਤ ਦੀ ਪੈਲੀ ਆ।
ਅੱਛਾ ਜੀ, ਇੰਡਸਟਰੀ ਚਾਹੀਦੀ, ਹਾਂਜੀ।
ਠੀਕ ਹੈ ਜੀ। ਇੰਡਸਟਰੀ ਹੋਏਗੀ, ਬੇਰੁਜ਼ਗਾਰੀ ਘਟੇਗੀ।
ਠੀਕ ਹੈ ਜੀ।
ਲੋਕਾਂ ਨੂੰ ਨੌਕਰੀ ਮਿਲੇਗੀ।
ਠੀਕ ਹੈ ਜੀ।
ਉਹ ਹੈ ਹੀ ਨਹੀਂ, ਜਿਹੜਾ ਮਰਜ਼ੀ ਉਮੀਦਵਾਰ ਆ ਜੇ, ਚੋਣਾਂ ਵੇਲੇ ਲੱਭਣੇ ਨੇ, ਬਾਅਦ ਚ ਲੱਭਣਾ ਕਿਸੇ ਨੇ ਨਹੀਂ ਤੁਹਾਨੂੰ।
ਠੀਕ ਹੈ।
ਹੁਣ ਵੋਟਾਂ ਨੇ ਹੁਣ ਆਉਣਾ ਵਾ, ਬਾਅਦ ਚ ਕਿਸੇ ਨੇ ਨਹੀਂ ਆਉਣਾ ਇੱਥੇ।
ਸੋ ਵੀਰ ਜੀ ਵੱਲੋਂ ਇੰਡਸਟਰੀ ਦੀ ਬੜੀ ਅਹਿਮ ਮੰਗ ਕੀਤੀ ਗਈ ਹੈ। ਹੋਰ ਵੀਰ ਜੀ ਸਾਡੇ ਨਾਲ ਨੇ, ਮੋਟਰਸਾਈਕਲ ਤੇ ਨੇ, ਜੋ ਕਲਾਨੌਰ ਬਾਜ਼ਾਰ ਦੇ ਵਿੱਚੋਂ ਨਿਕਲੇ ਲੱਗਦੇ ਨੇ। ਕੀ ਲੱਗ ਰਿਹਾ ਵੀਰ ਜੀ ਕਿ ਚੋਣਾਂ ਦੇ ਵਿੱਚ ਕਿਹਦਾ ਜ਼ੋਰ ਜ਼ਿਆਦਾ ਲੱਗ ਰਿਹਾ, ਆਮ ਆਦਮੀ ਪਾਰਟੀ, ਕਾਂਗਰਸ ਜਾਂ ਭਾਜਪਾ ਦਾ, ਕਿਹੜਾ ਉਮੀਦਵਾਰ ਲੱਗ ਰਿਹਾ ਜਿੱਤਦਾ?
ਇਹ ਜੀ ਕਾਂਗਰਸ ਦਾ।
ਕਾਂਗਰਸ ਦਾ ਜ਼ੋਰ ਜ਼ਿਆਦਾ?
ਕਾਂਗਰਸ ਦਾ।
ਠੀਕ। ਸੋ ਹੋਰ ਵੀਰ ਜੀ ਸਾਡੇ ਨਾਲ ਆਏ ਨੇ, ਆ ਗੁਰਮੁਖ ਪਿਆਰੇ ਭਾਈ ਸਾਹਿਬ, ਉਹਨਾਂ ਦੇ ਵਿਊ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਵੀਰ ਜੀ, ਕੀ ਲੱਗ ਰਿਹਾ ਤੁਹਾਨੂੰ, ਆਮ ਆਦਮੀ ਪਾਰਟੀ, ਕਾਂਗਰਸ ਜਾਂ ਭਾਜਪਾ, ਕੌਣ ਜਿੱਤਦਾ ਨਜ਼ਰ ਆ ਰਿਹਾ?
ਮੇਰੀ ਬੇਨਤੀ ਹੈ ਜੀ ਕਿ ਜਿਹਦੀ ਸਰਕਾਰ ਹੁੰਦੀ ਹੈ ਨਾ, ਉਹਦਾ ਐਮਐਲਏ ਬਣਾਈਏ ਤੇ ਫੇਰ ਜਾ ਕੇ ਫਾਇਦਾ ਹੁੰਦਾ।
ਹਾਂਜੀ ਹਾਂਜੀ
ਜੇ ਦੂਜਾ ਬੰਦਾ ਐਮਐਲਏ ਬਣ ਜਾਂਦਾ ਵਾ ਤੇ ਉਹਦਾ ਰਿਜ਼ਲਟ ਤੇ ਜ਼ੀਰੋ ਹੀ ਹੁੰਦਾ ਮੁੜ ਮੁੜ ਕੇ।
ਜੀ ਜੀ ਜੀ।
ਮੇਰੀ ਸੋਚ ਇਹ ਹੈਗੀ ਹੈ ਵੀ ਜਿਹੜੀ ਸਰਕਾਰ ਹੋਏ, ਉਹਦਾ ਹੀ ਐਮਐਲਏ ਹੋਏ ਤੇ ਉਹਦੇ ਕੋਲੋਂ ਹੀ ਜਿਹੜਾ ਵਾ ਬਾਅਦ ਚ ਲੋਕ ਜਿਹੜੇ ਕੰਮ ਲੈ ਸਕਦੇ ਨੇ। 2.5 ਸਾਲ ਹਲੇ ਸਰਕਾਰ ਰਹਿੰਦੀ ਹੈ ਜੀ ਤੇ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਹੈ।
ਸੋ ਠੀਕ ਹੈ।
ਹਾਂਜੀ।
ਜੀ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੱਕ ਦੇ ਵਿੱਚ ਬੋਲਦੇ ਨਜ਼ਰ ਆ ਰਹੇ ਨੇ ਕਿ ਜਿਨ੍ਹਾਂ ਦੀ ਸਰਕਾਰ ਹੈ ਉਹਦਾ ਹੀ ਐਮਐਲਏ ਬਣਨਾ ਚਾਹੀਦਾ। ਹੋਰ ਸਾਡੇ ਨਾਲ ਦੁਕਾਨਦਾਰ ਵੀਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਕੀ ਲੱਗ ਰਿਹਾ, ਕਿਹਦਾ ਜ਼ੋਰ ਜ਼ਿਆਦਾ ਭਾਜੀ?
ਜ਼ੋਰ ਤੇ ਵੇਖੋ ਜੀ, ਇੱਥੇ ਝਾੜੂ ਦਾ ਹੀ ਆ।
ਅੱਛਾ ਜੀ।
ਤੇ ਬੰਨਾ ਵੀ ਗੁਰਦੀਪ ਸਿੰਘ ਰੰਧਾਵਾ ਨਹੀਂ ਆ।
ਠੀਕ ਹੈ।
120% ਉਹਨਾਂ ਦੀ ਜਿੱਤ ਹੈ।
ਠੀਕ ਹੈ।
ਤੇ ਬਾਕੀ ਤੁਸੀਂ ਸਾਰੇ ਇਲਾਕੇ 'ਚ, ਹਲਕੇ 'ਚ ਫਿਰੇ ਹੀ ਹੋ ਤੁਸੀਂ।
ਜੀ ਜੀ ਜੀ।
ਤੇ ਜਿਹੜੀ ਪਿਛਲੀ 2022 ਚ ਕਮੀ ਰਹਿ ਗਈ ਸੀ। ਉਹ ਐਤਕਾਂ ਪੂਰੀ ਕਰ ਦਿਆਂਗੇ। ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਬਣਾ ਕੇ ਐਮਐਲਏ ਤੇ ਆਪਣੇ ਹਲਕੇ ਦੀ ਕੋਈ ਜਿਹੜੀ ਨੁਹਾਰ ਬਦਲਣਗੇ।
ਠੀਕ ਹੈ ਜੀ, ਠੀਕ ਹੈ। ਹੋਰ ਸਾਡੇ ਨਾਲ ਮੈਡੀਕਲ ਸਟੋਰ ਵਾਲੇ ਵੀਰ ਜੀ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਲੱਗ ਰਿਹਾ ਤੁਹਾਨੂੰ, ਇਲੈਕਸ਼ਨ ਸਿਰ ਤੇ ਆ, ਆਮ ਆਦਮੀ ਪਾਰਟੀ, ਕਾਂਗਰਸ ਜਾਂ ਭਾਜਪਾ ਦੇ ਉਮੀਦਵਾਰਾਂ ਚੋਂ ਕਿਹੜਾ ਜਿੱਤਦਾ ਨਜ਼ਰ ਆ ਰਿਹਾ? ਕੀ ਆਈਡੀਆ, ਕੀ ਤੁਹਾਡਾ, ਕੀ ਚਰਚਾ? 100 ਗਾਹਕ ਤੁਹਾਡੇ ਕੋਲ ਆਉਂਦਾ, 100 ਜਾਂਦਾ, ਇੱਥੇ ਇੱਥੇ ਹੁੰਦੇ ਨੇ ਸਰਵੇਖਣ।
ਆਮ ਪਾਰਟੀ ਜਿੱਤ ਸਕਦੀ।
ਆਮ ਪਾਰਟੀ ਜਿੱਤ ਸਕਦੀ ਹੈ। ਇਲੈਕਟ੍ਰੀਕਲ ਵਰਲਡ ਦੀ ਦੁਕਾਨ ਤੇ ਪਹੁੰਚੇ ਆ ਕਲਾਨੌਰ ਬਾਜ਼ਾਰ ਦੇ ਵਿੱਚ, ਵੱਖੋ ਵੱਖ ਦੁਕਾਨਦਾਰਾਂ ਤੋਂ ਵਿਊ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਰਲਿਆ ਮਿਲਿਆ ਹੰਗਾਰਾ ਵਾਲਿਆ ਬਾਜ਼ਾਰ ਦੇ ਵਿੱਚੋਂ। ਵੀਰ ਜੀ, ਤੁਹਾਡਾ ਕੀ ਲੱਗਦਾ ਕਿ ਆਮ ਆਦਮੀ ਪਾਰਟੀ, ਕਾਂਗਰਸ ਜਾਂ ਭਾਜਪਾ ਦੇ ਵਿੱਚੋਂ ਕਿਹੜਾ ਉਮੀਦਵਾਰ ਜਿੱਤਦਾ ਨਜ਼ਰ ਆ ਰਿਹਾ?
ਮੇਰੇ ਖਿਆਲ ਨਾਲ ਭਾਜੀ ਮੇਰੇ ਸੁਖਜਿੰਦਰ ਸਿੰਘ ਰੰਧਾਵਾ ਜਿੱਤੇਗਾ।
ਕਾਂਗਰਸ ਪਾਰਟੀ ਦੇ, ਉਹਨਾਂ ਦੇ ਮਿਸੀ?
ਹਾਂਜੀ, ਉਹਨਾਂ ਦੀ ਮਿਸਿਸ।
ਠੀਕ ਹੈ ਜੀ, ਠੀਕ ਹੈ। ਸੋ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਕ ਦੇ ਵਿੱਚ ਬੋਲਦੇ ਨਜ਼ਰ ਆ ਰਹੇ ਨੇ। ਸੋ ਵੀਰ ਜੀ, ਮੋਟਰਸਾਈਕਲ ਮਕੈਨਿਕ ਨੇ ਸਾਡੇ ਨਾਲ। ਵੀਰ ਜੀ, ਕੀ ਲੱਗ ਰਿਹਾ ਭਾਜੀ ਕਿ ਕੌਣ ਜਿੱਤਦਾ ਨਜ਼ਰ, ਆਮ ਆਦਮੀ ਪਾਰਟੀ, ਕਾਂਗਰਸ ਜਾਂ ਭਾਜਪਾ ਦੇ ਉਮੀਦਵਾਰ, ਕਿ ਕਿਹੜਾ ਉਮੀਦਵਾਰ ਜਿੱਤਦਾ ਨਜ਼ਰ ਆ ਰਿਹਾ? ਇੱਧਰ ਕੈਮਰੇ ਵੱਲ ਦਰਸ਼ਨ ਦੇ ਦਿਓ।
ਜ਼ੋਰ ਦੋਵਾਂ ਪਾਰਟੀ ਦਾ ਪੂਰਾ ਫੁੱਲ ਲੱਗਾ ਜੀ।
ਫੁੱਲ ਲੱਗਾ ਜ਼ੋਰ ਜੀ। ਤੇ ਤੁਹਾਨੂੰ ਕੀ ਲੱਗਦਾ, ਤੁਹਾਡੇ ਕੋਲ ਵੀ ਬੜੇ ਗਾਹਕ ਆਉਂਦੇ ਨੇ, ਲੋਕ ਆ ਕੇ ਇੱਥੇ ਬੈਠਦੇ ਨੇ, ਇਹਨਾਂ ਸੱਥਾਂ ਦੇ ਵਿੱਚ ਹੀ ਨਤੀਜੇ ਹੁੰਦੇ ਨੇ?
ਮੇਰੇ ਹਿਸਾਬ ਨਾਲ ਤੇ ਆਮ ਆਦਮੀ ਪਾਰਟੀ ਦਾ ਲੱਗਦਾ ਵਾ ਵੀ ਐਰਕਾਂ ਭਾਂਬਾ ਜੀ ਮਾਰ।
ਅੱਛਾ, ਐਤਕੀਂ ਜ਼ੋਰ ਆ ਆਮ ਆਦਮੀ ਪਾਰਟੀ ਤੇ।
ਰੰਧਾਵਾ ਸਾਹਿਬ ਦਾ ਪੂਰਾ ਜ਼ੋਰ ਨੇ, ਕਾਂਗਰਸ ਪਾਰਟੀ ਦਾ ਵੀ ਪੂਰਾ ਜ਼ੋਰ ਹੈ।
ਤੇ ਕਾਂਗਰਸ ਦਾ ਵੀ ਜ਼ੋਰ ਆ, ਪਰ ਤੁਹਾਨੂੰ ਲੱਗਦਾ ਕੀ ਹੈ ਕਿ ਜਿੱਤਦਾ ਕੌਣ ਆ?
ਜਿੱਤਦਾ ਮੇਰੇ ਹਿਸਾਬ ਨਾਲ ਤੇ ਭਾਵੇਂ ਐਰਕਾਂ ਆਮ ਆਦਮੀ ਪਾਰਟੀ ਸਾਡੇ ਇਲਾਕੇ ਤੋਂ ਪਹੁੰਚੇ।
ਠੀਕ ਹੈ ਜੀ, ਠੀਕ ਹੈ। ਸਾਡੇ ਨਾਲ ਭਾਈ ਸਾਹਿਬ ਆਏ ਨੇ ਗੁਰਮੁਖ ਪਿਆਰੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਹਾਂਜੀ ਵੀਰ ਜੀ, ਆ ਇਹੀ ਹਲਕਾ ਤੁਹਾਡਾ ਕਲਾਨੌਰ ਏਰੀਆ, ਡੇਰਾ ਬਾਬਾ ਨਾਨਕ, ਤੇ ਕੀ ਲੱਗ ਰਿਹਾ ਕਿ ਆਮ ਆਦਮੀ ਪਾਰਟੀ, ਕਾਂਗਰਸ ਜਾਂ ਭਾਜਪਾ ਚੋਂ ਕੌਣ ਜਿੱਤਦਾ ਨਜ਼ਰ ਆ ਰਿਹਾ?
ਕਾਂਗਰਸ ਜਿੱਤੇਗੀ ਜੀ।
ਕਾਂਗਰਸ ਜਿੱਤੇਗੀ ਜੀ?
ਜਿੱਤੇਗੀ।
ਠੀਕ ਹੈ ਜੀ।
ਹਾਂਜੀ।
ਪਹਿਲੇ ਨੰਬਰ ਤੇ ਜਾਈਦੀ ਕਾਂਗਰਸ ਜੀ, ਪਹਿਲੇ ਨੰਬਰ ਤੇ ਜਾਈਦੀ ਕਾਂਗਰਸ।
ਅੱਛਾ ਜੀ, ਪਹਿਲੇ ਨੰਬਰ ਤੇ ਕਾਂਗਰਸ, ਮਤਲਬ ਜਿਹੜਾ ਪਹਿਲੇ ਨੰਬਰ ਤੇ ਜਾਊਗਾ, ਸਾਡਾ ਸਵਾਲ ਆ ਕਿ ਜਿੱਤਦਾ ਕੌਣ ਆਵੇ, ਜਿੱਤੂਗਾ ਉਹੀ ਫਿਰ।
ਜਿੱਤੂਗਾ ਕਾਂਗਰਸ ਜਿੱਤੇਗੀ ਜੀ, ਕੰਮ ਹੀ ਜਦੋਂ ਕਰਾਏ ਫੇਰ ਕਿਹੜੀ ਗੱਲ ਆ ਜੀ।
ਠੀਕ ਹੈ ਜੀ।
ਢਾਈਆਂ ਸਾਲਾਂ ਨੇ ਕੀ ਕਰਾਇਆ ਇਹਨੇ, ਬੇੜਾ ਗਰਕ ਕਰਤਾ।
ਜ਼ਿਮੀਂਦਾਰਾਂ ਨੂੰ ਰੋਲਤਾ ਇਹਨਾਂ ਨੇ, ਆਮ ਪਾਰਟੀ ਨੇ ਐਰਕਾਂ। ਜੋ ਜ਼ਿਮੀਂਦਾਰਾਂ ਦਾ ਹਾਲ ਹੋਇਆ, ਸਾਡੀ ਸੰਭਾਲ ਚ ਇਦਾਂ ਨਹੀਂ ਹੋਇਆ ਜੋ ਮੰਡੀਆਂ 'ਚ ਐਰਕਾਂ ਹਾਲ ਹੋਇਆ ਵਾ ਜ਼ਿਮੀਂਦਾਰਾਂ ਦਾ।
ਖਾਸ ਕਰ ਜੋ ਕਿਸਾਨ ਜਿਹੜੇ ਹੈਗੇ ਨੇ, ਕਿਸਾਨੀ ਵੋਟ ਹੈ, ਉਹ ਸੱਤਾਧਾਰੀ ਪਾਰਟੀ ਦੇ ਖਿਲਾਫ ਬੋਲਦੀ ਨਜ਼ਰ ਆ ਰਹੀ ਹੈ।
2.5 ਸਾਲ ਸਰਕਾਰ ਰਹੀ ਆ, ਮੈਂ ਵੀ ਪੰਚਾਇਤ ਮੈਂਬਰ ਲਿਆ, ਪੰਚਾਇਤ ਮੈਂਬਰ।
ਕਿਹੜਾ ਪਿੰਡ ਤੁਹਾਡਾ ਵੀਰ ਜੀ?
ਅਗਵਾਨ ਆ। ਹਾਂਜੀ, ਇਹਨਾਂ 40 ਲੱਖ ਰੁਪਇਆ ਕਢਾ ਕੇ ਖਾ ਗਏ ਆ।
ਅੱਛਾ ਜੀ।
ਕਲਾਨੌਰੋਂ ਪਤਾ ਨਹੀਂ ਕਿੰਨੇ ਪੈਸੇ ਨਿਕਲ ਗਏ ਆ।
ਠੀਕ ਹੈ ਜੀ।
ਹਾਂਜੀ, ਤੇ ਸਰਕਾਰ ਕਿੱਥੋਂ ਬਣ ਜਾਣੀ ਆ? ਇਹਦਾ ਬੇੜਾ ਗਰਕ ਕਰਤਾ ਇਹਨਾਂ ਨੇ ਸਗੋਂ ਇਹਨਾਂ ਨੇ।
ਠੀਕ ਹੈ, ਹੋਰ ਕੋਸ਼ਿਸ਼ ਕਰਾਂਗੇ ਹੋਰ ਦੁਕਾਨਦਾਰਾਂ ਦੇ ਵਿਊ ਲੈਣ ਦੀ ਕਿ ਉਹਨਾਂ ਦਾ ਕੀ ਕਹਿਣਾ ਹੈ। ਹੋਰ ਇੱਕ ਮੇਰੇ ਵੀਰ ਜੀ ਇੱਧਰ ਨੇ, ਬਾਜ਼ਾਰ ਦੇ ਵਿੱਚ ਵੱਖੋ-ਵੱਖ ਦੁਕਾਨਦਾਰਾਂ ਤੋਂ ਜੋ ਸਮੀਕਰਨ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਵੀਰ ਜੀ, ਕੀ ਲੱਗ ਰਿਹਾ ਤੁਹਾਨੂੰ ਕਿ ਆਮ ਆਦਮੀ ਪਾਰਟੀ, ਕਾਂਗਰਸ ਜਾਂ ਭਾਜਪਾ ਚੋਂ ਕਿਹੜਾ ਉਮੀਦਵਾਰ ਜਿੱਤਦਾ ਨਜ਼ਰ ਆ ਰਿਹਾ?
ਕਾਂਗਰਸ।
ਕਾਂਗਰਸ ਪਾਰਟੀ ਦਾ, ਠੀਕ ਹੈ ਜੀ। ਉਹ ਹੋਰ ਦੁਕਾਨਦਾਰ ਨੇ ਸਾਡੇ ਇੱਥੇ, ਇਲੈਕਟ੍ਰੀਕਲ ਵਰਲਡ ਦੀ ਦੁਕਾਨ ਹੈ ਜਿਹੜੀ, ਵੀਰ ਜੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਆਮ ਆਦਮੀ ਪਾਰਟੀ, ਕਾਂਗਰਸ ਜਾਂ ਭਾਜਪਾ ਚੋਂ ਕਿਹੜਾ ਉਮੀਦਵਾਰ ਜਿੱਤਦਾ ਨਜ਼ਰ ਆ ਰਿਹਾ?
ਤੇ ਕੋਸ਼ਿਸ਼ ਕਰਦੇ, 50-50 ਲੱਗਦਾ ਜੀ, ਕਾਂਗਰਸ ਤੇ ਆਮ ਪਾਰਟੀ।
ਕਾਂਗਰਸ ਤੇ ਆਮ ਪਾਰਟੀ ਦਾ ਵੀਰ ਜੀ ਦਾ ਕਹਿਣਾ ਕਿ ਉਹਨਾਂ ਦਾ ਫਸਵਾਂ ਮੁਕਾਬਲਾ। ਸੋ ਹੋਰ ਦੁਕਾਨਦਾਰ ਨੇ ਸਾਡੇ ਨਾਲ, ਕਰਿਆਨੇ ਦੇ ਦੁਕਾਨ ਵਾਲੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜਾ ਉਮੀਦਵਾਰ ਜਿਹੜਾ ਡੇਰਾ ਬਾਬਾ ਨਾਨਕ ਹਲਕੇ ਤੋਂ ਬਾਜੀ ਮਾਰਦਾ ਨਜ਼ਰ ਆ ਰਿਹਾ।
ਹਾਂਜੀ, ਕੁਝ ਕਹਿ ਨਹੀਂ ਸਕਦੇ ਜੀ।
ਨਹੀਂ, ਵੋਟਾਂ ਤੇ ਤੁਸੀਂ ਪਾਉਣੀਆਂ ਨਾ?
ਤੇ ਵੋਟਾਂ ਤਾਂ ਹਾਂ ਹੀ ਪਾਉਣੀਆਂ ਜੀ।
ਪਰ ਲੋਕ, ਤੁਸੀਂ ਦੁਕਾਨਦਾਰ ਹੋ, ਕਾਊਂਟਰ ਤੇ ਬੈਠੇ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕਈ ਗਾਹਕ ਤੁਹਾਡੇ ਕੋਲ ਆਉਂਦੇ ਆ, ਉਹਨਾਂ ਦੀ ਗੱਲਬਾਤ ਤੋਂ ਪਤਾ ਲੱਗਦਾ ਕਿ ਜ਼ੋਰ ਕਿਹਦਾ ਜ਼ਿਆਦਾ?
ਰੰਧਾਵਾ ਸਾਹਿਬ ਦਾ ਜੀ।
ਰੰਧਾਵਾ, ਦੋ ਰੰਧਾਵੇ ਨੇ, ਕਿਹੜੇ ਰੰਧਾਵੇ ਦੀ ਗੱਲ ਕਰਦੇ ਹੋ?
ਕਾਂਗਰਸ ਦੀ।
ਕਾਂਗਰਸ ਪਾਰਟੀ ਦਾ। ਸੋ ਅਸੀਂ ਦੁਬਾਰਾ ਬੱਸ ਸਟੈਂਡ ਵਾਲੀ ਸਾਈਡ ਤੇ ਆਏ ਆ। ਸਾਡੇ ਵੀਰ ਜੀ ਨੇ ਨਾਲ, ਭੈਣ ਜੀ ਨੇ। ਭੈਣ ਜੀ, ਡੇਰਾ ਬਾਬਾ ਨਾਨਕ ਹਲਕਾ ਤੁਹਾਡਾ, ਤੇ ਕੀ ਲੱਗ ਰਿਹਾ, ਸੁੱਖੀ ਰੰਧਾਵਾ ਤੇ ਗੁਰਦੀਪ ਰੰਧਾਵਾ, ਭਾਜਪਾ ਦੀ ਤਿਕੋਣੀ ਲੜਾਈ ਆ, ਕਿਹੜਾ ਉਮੀਦਵਾਰ ਜਿੱਤਦਾ ਨਜ਼ਰ ਆ ਰਿਹਾ?
ਸਾਨੂੰ ਤੇ ਲੱਗਦਾ ਰੰਧਾਵਾ ਸਾਹਿਬ, ਉਹਨਾਂ ਦੇ ਵਾਈਫ ਹੀ ਜਿੱਤਣਗੇ।
ਅੱਛਾ, ਰੰਧਾਵਾ ਸਾਹਿਬ ਦੇ ਜਿਹੜੇ ਮਿਸੀ ਨੇ, ਵਾਈਫ ਉਹਨਾਂ ਦੇ, ਉਹ ਜਿੱਤਦੇ ਨਜ਼ਰ ਆ ਰਹੇ ਨੇ। ਸੋ ਹੋਰ ਨੇ ਭੈਣ ਜੀ ਸਾਡੇ ਨਾਲ। ਭੈਣ ਜੀ, ਤੁਹਾਡਾ ਵੀ ਹਲਕਾ ਡੇਰਾ ਬਾਬਾ ਨਾਨਕ ਆ, ਤੇ ਕਿਹੜਾ ਉਮੀਦਵਾਰ ਕਿਹੜਾ ਜਿੱਤਦਾ ਆ ਰਿਹਾ, ਕਾਂਗਰਸ ਦਾ, ਆਮ ਆਦਮੀ ਪਾਰਟੀ ਦਾ ਜਾਂ ਭਾਜਪਾ ਦਾ?
ਹਾਂਜੀ, ਕਾਂਗਰਸ ਦਾ ਹੀ ਅਸੀਂ ਤੇ ਵੀ ਚਾਹੁੰਦੇ ਆ।
ਕਾਂਗਰਸ ਦਾ।
ਹਾਂਜੀ, ਵੀ ਇਹੋ ਬਣੇ ਰਹਿਣ, ਅੱਗੇ ਵੀ ਬਹੁਤ ਵਾਰੀ ਬਣਦੇ ਆਏ ਨੇ।
ਠੀਕ ਹੈ ਜੀ।
ਤੇ ਹੁਣ ਵੀ ਬਣਨ, ਹਾਂਜੀ।
ਠੀਕ ਹੈ। ਸੋ ਮੇਰੇ ਭੈਣ ਜੀ ਕਹਿ ਰਹੇ ਨੇ ਕਿ ਕਾਂਗਰਸ ਦਾ ਹੀ ਅਸੀਂ ਚਾਹੁੰਦੇ ਹਾਂ ਕਿ ਕਾਂਗਰਸ ਦਾ ਉਮੀਦਵਾਰ ਹੀ ਜਿਹੜਾ ਉਹ ਹੀ ਜਿਹੜਾ ਇੱਥੋਂ ਜਿੱਤਣਾ ਚਾਹੀਦਾ। ਸੋ ਹੋਰ ਕੁਝ ਇੱਥੇ ਬੱਸ ਸਟੈਂਡ ਦੇ ਉੱਪਰੋਂ ਸਵਾਰੀਆਂ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭੈਣ ਜੀ, ਕਿਹੜਾ ਹਲਕਾ ਤੁਹਾਡਾ, ਡੇਰਾ ਬਾਬਾ ਨਾਨਕ?
ਹਾਂਜੀ,
ਕਲਾਨੌਰ ਤੋਂ ਹੀ ਆ। ਤੇ ਭੈਣ ਜੀ, ਕਲਾਨੌਰ ਦੇ ਲੋਕ ਕਹਿੰਦੇ ਨੇ ਬੜੇ ਸੂਝਵਾਨ ਨੇ, ਪੜ੍ਹੇ ਲਿਖੇ ਨੇ ਤੇ ਇਲੈਕਸ਼ਨਾਂ ਸਿਰ ਤੇ ਨੇ। ਕੀ ਲੱਗ ਰਿਹਾ ਤੁਹਾਨੂੰ ਕਿ ਕਾਂਗਰਸ, ਆਮ ਆਦਮੀ ਪਾਰਟੀ ਜਾਂ ਭਾਜਪਾ ਜਿਹੜੀ ਨੇ, ਉਹ ਉਹਨਾਂ 'ਚ ਕਿਹੜਾ ਉਮੀਦਵਾਰ ਜਿੱਤੂਗਾ?
ਵੇਖੋ, ਇਹ ਤਾਂ ਟਾਈਮ ਟਾਈਮ ਦੀ ਗੱਲ ਜੀ।
ਨਹੀਂ, ਵੋਟਾਂ ਤੇ ਤੁਸੀਂ ਪਾਉਣੀਆਂ ਨਾ?
ਹਾਂਜੀ, ਉਹ ਤਾਂ ਹੈਗਾ ਜੀ, ਪਰ
ਵੋਟਾਂ ਤੇ ਤੁਹਾਡੀਆਂ ਨੇ ਫੈਸਲਾ ਕਰਨਾ। ਦੱਸ ਦਿਓ ਕੌਣ ਲੱਗ ਰਿਹਾ, ਕਿਹਦਾ ਜ਼ੋਰ ਆ, ਕੌਣ ਜਿੱਤੂਗਾ?
ਸਰ, ਕਹਿ ਨਹੀਂ ਸਕਦੇ, ਇਹ ਤਾਂ ਡਿਸੀਜਨ ਲਾਸਟ ਆ।
ਸੋ ਇਹਦਾ ਮਤਲਬ ਭੇਦ ਨਹੀਂ ਦੇਣਾ ਚਾਹੁੰਦੇ, ਪੜ੍ਹੇ ਲਿਖੇ ਨੇ ਭੈਣ ਜੀ, ਉਹ ਦੱਸਣਾ ਨਹੀਂ ਚਾਹੁੰਦੇ ਵੀ ਕੌਣ ਜਿੱਤੇਗਾ। ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਵਾਰੀਆਂ ਨੇ ਇੱਥੇ ਸਾਡੇ ਨਾਲ ਹੋਰ ਜੋ ਬੱਸ ਦੇ ਇੰਤਜ਼ਾਰ 'ਚ ਖੜੀਆਂ ਨੇ, ਸੋ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕਿਸ ਉਮੀਦਵਾਰ ਦੇ ਹੱਕ ਦੇ। ਭੈਣ ਜੀ, ਤੁਹਾਡਾ ਇਹੀ ਕਲਾਨੌਰ ਹੀ ਹੈ ਪਿੰਡ?
ਹਾਂਜੀ।
ਤੇ ਕਿਹੜਾ ਉਮੀਦਵਾਰ ਜਿੱਤਦਾ ਨਜ਼ਰ ਆ ਰਿਹਾ? ਰੰਧਾਵਾ, ਦੋ ਰੰਧਾਵੇ ਨੇ, ਇੱਕ ਕਾਹਲੋਂ ਆ।
ਪਤਾ ਨਹੀਂ।
ਕੌਣ ਜਿੱਤਦਾ ਨਜ਼ਰ ਆ ਰਿਹਾ ਬਈ? ਵੋਟਾਂ ਤੇ ਪਾਉਣੀਆਂ?
ਹਾਂਜੀ।
ਵੋਟਾਂ ਤੇ ਤੁਸੀਂ ਪਾਉਣੀਆਂ ਨਾ?
ਪਤਾ ਨਹੀਂ ਹੁਣ ਝਾੜੂ।
ਕੋਈ ਆਈਡੀਆ ਹੋਊਗਾ, ਕੋਈ ਇਲਾਕੇ 'ਚ ਚਰਚਾ ਹੋਏਗੀ ਵੀ ਕਿਹਦਾ ਜ਼ੋਰ ਜ਼ਿਆਦਾ, ਕਿਹੜੇ ਉਮੀਦਵਾਰ ਦਾ?
ਝਾੜੂ ਦਾ।
ਝਾੜੂ ਦਾ ਜ਼ੋਰ ਆ, ਠੀਕ ਹੈ ਜੀ। ਹੋਰ ਭਾਈ ਸਾਹਿਬ ਨੇ ਸਾਡੇ ਨਾਲ ਜੋ ਸਮਾਨ ਚੁੱਕ ਕੇ ਲੈ ਕੇ ਆ ਰਹੇ ਨੇ। ਭਾਜੀ, ਕਿੱਥੋਂ ਦੇ ਰਹਿਣ ਵਾਲੇ, ਕਲਾਨੌਰ ਦੇ?
ਹਾਂਜੀ।
ਤੇ ਕਿਹੜਾ ਉਮੀਦਵਾਰ ਜਿਹੜਾ ਜਿੱਤਦਾ ਨਜ਼ਰ ਆ ਰਿਹਾ, ਕਾਂਗਰਸ, ਆਮ ਆਦਮੀ ਪਾਰਟੀ ਜਾਂ ਭਾਜਪਾ?
ਜਿਹੜਾ ਵੀ ਚੰਗਾ ਹੈਗਾ ਮੈਂ ਤਾਂ ਉਹਨਾਂ ਆਪ ਚੁਣਨਾ ਮਹਾਰਾਜ।
ਨਹੀਂ, ਉਹ ਤੇ ਤੁਸੀਂ ਗੋਲਮੋਲ ਜਵਾਬ ਦੇ ਰਹੇ ਹੋ। ਵੈਸੇ ਜੋ ਚਰਚਾ ਕੀ ਆ, ਲੋਕ ਕਹਿੰਦੇ ਇੱਥੋਂ ਦੇ ਬੜੇ ਸੂਝਵਾਨ ਨੇ ਕਲਾਨੌਰ ਦੇ।
ਸੂਝਵਾਨ ਨੇ।
ਹਾਂਜੀ।
ਜਿਹੜਾ ਚੰਗਾ ਲੱਗੇ ਉਹਨਾਂ ਚ ਆਪੇ ਚੁਣ ਲੈਣਾ ਭਾਜੀ।
ਨਹੀਂ, ਵੈਸੇ ਜਿੱਤਦਾ ਕਿਹੜਾ ਨਜ਼ਰ ਆ ਰਿਹਾ, ਜ਼ੋਰ ਕਿਹਦਾ ਹੈ?
ਇੰਨੀ ਗੱਲ ਮੈਂ ਨਹੀਂ ਕਹਿ ਸਕਦਾ ਜੀ।
ਨਹੀਂ ਕਹਿ ਸਕਦੇ, ਠੀਕ ਹੈ ਜੀ। ਸੋ ਹੋਰ ਵੀਰ ਜੀ ਸਾਡੇ ਨਾਲ ਨੇ ਜੋ ਮੇਰਾ ਖਿਆਲ ਕਨੈਕਟਰ ਹੋ ਤੁਸੀਂ ਭਾਜੀ, ਤੇ ਕੀ ਲੱਗ ਰਿਹਾ ਜੋ ਚੋਣ ਦੰਗਲ ਭਖਿਆ ਹੋਇਆ, ਆਮ ਆਦਮੀ ਪਾਰਟੀ, ਕਾਂਗਰਸ ਜਾਂ ਭਾਜਪਾ ਦੇ ਵਿੱਚੋਂ ਕਿਹੜੇ ਉਮੀਦਵਾਰ ਦਾ ਜ਼ੋਰ ਹੈ, ਕਿਹੜਾ ਜਿੱਤਦਾ ਨਜ਼ਰ ਆ ਰਿਹਾ?
ਇਹ ਤੇ ਜੀ ਆ ਵੇਲੇ ਤਰਕੋਨਾ ਮੁਕਾਬਲਾ ਚੱਲਣ ਦਿਆ ਵਾ।
ਤਕੋਨਾ ਮੁਕਾਬਲਾ ਚੱਲਣ ਡਿਆ।
ਤਰਕੋਨਾ ਮੁਕਾਬਲਾ ਚੱਲਣ ਦਿਆ ਜੀ।
ਹਾਂਜੀ।
ਉਹਦੇ ਵਿੱਚ ਸਾਰੇ ਆਪਣਾ ਏੜੀ ਜੜੀ ਦਾ ਜ਼ੋਰ ਲਾਉਂਦੇ ਆ।
ਨਹੀਂ, ਜ਼ੋਰ ਤੇ ਸਾਰੇ ਲਾਉਂਦੇ ਹੀ ਹੁੰਦੇ ਆ ਜੀ।
ਤੇ ਜਿਹੜਾ ਆਪਣੇ ਜਿਹੜਾ ਮੇਨ ਮੁੱਦਾ ਵਾ, ਇਹ ਜਿਹੜਾ ਜਿਮਨੀ ਚੋਣ ਹੁੰਦੀ ਹੈ, ਮੌਜੂਦਾ ਸਰਕਾਰ ਦੀ ਹੁੰਦੀ ਹੈ। ਮੌਜੂਦਾ ਸਰਕਾਰ ਨੇ ਇੱਥੋਂ ਗੁਰਦੀਪ ਰੰਧਾਵੇ ਨੇ ਸੀਟ ਕੱਢ ਕੇ ਖੜੀ।
ਅੱਛਾ, ਗੁਰਦੀਪ ਰੰਧਾਵਾ ਜੀ ਜਿੱਤਣਗੇ, ਠੀਕ ਹੈ। ਸੋ ਵੀਰ ਜੀ ਦਾ ਕਹਿਣਾ ਕਿ ਗੁਰਦੀਪ ਰੰਧਾਵਾ ਜਿੱਤਣਗੇ। ਆ ਵੀਰ ਜੀ, ਤੁਹਾਡੀ ਦੁਕਾਨ ਆ, ਸੋ ਲੱਡੂ ਵੇਚ ਰਹੇ ਹੋ ਤੇ ਜਿਹੜਾ ਜਿੱਤ ਦਾ ਲੱਡੂ ਆ, ਉਧਰ ਬਜ਼ੁਰਗ ਵੀ ਅਸੀਂ ਦੇਖ ਰਹੇ ਕਿ ਅਲਸੀ ਦੇ ਲੱਡੂ, ਮੇਰੇ ਖਿਆਲ ਅਲਸੀ ਦੇ ਸਪੈਸ਼ਲ ਲੱਡੂ ਤਿਆਰ ਕੀਤੇ ਜਾ ਰਹੇ ਨੇ, ਤੇ ਜਿੱਤ ਦਾ ਲੱਡੂ ਜਿਹੜਾ ਕਿਹਦੇ ਮੂੰਹ 'ਚ ਪਾ ਰਹੇ ਹੋ? ਦੋ ਰੰਧਾਵੇ ਨੇ, ਇੱਕ ਕਾਹਲੋਂ ਆ, ਤਕੋਨਾ ਮੁਕਾਬਲਾ।
ਬਿਲਕੁਲ ਸਰ ਜੀ, ਮੁਕਾਬਲਾ ਦੋਨਾਂ ਦਾ ਬਹੁਤ ਜ਼ਬਰਦਸਤ ਹੋ ਰਿਹਾ ਹੈ।
ਜੀ ਜੀ।
ਹਾਂਜੀ, ਇਹਦੇ ਵਿੱਚ ਅਸੀਂ ਕੁਝ ਨਹੀਂ ਕਹਿ ਸਕਦੇ ਕੌਣ ਬਾਜ਼ੀ ਮਾਰੇਗਾ। ਲਾਸਟ ਤੱਕ 200-400 ਵੋਟ ਦਾ ਹੀ ਫਰਕ ਪੈਣਾ ਜਿੱਧਰ ਵੀ ਪਿਆ।
ਜਾਣੀ ਇੰਨਾ ਕੁ ਫਸਵਾ ਮੁਕਾਬਲਾ ਕਿ 2-400 5-700 ਵੋਟ ਦਾ ਫਰਕ ਪੈਣਾ।
ਜੈਸ ਸਰ, ਇਹ 2-4 500 ਵੋਟ ਦਾ ਹੀ ਫਰਕ ਪਏਗਾ ਤੇ ਜਿੱਧਰ ਵੀ।
ਬਜ਼ੁਰਗਾਂ ਦੀ ਵੀ ਗੱਲ। ਹਾਂਜੀ।
ਦੋ ਨਾਲ 200 ਵੋਟ ਦਾ ਪੈਣਾ, ਦੋ ਦੋ ਰੰਧਾਵੇ ਦਾ ਬਰਾਬਰ ਹੀ ਟੱਕਰ ਆ।
ਠੀਕ ਹੈ ਜੀ।
ਰਵੀ ਕਰਨ ਦੀ ਘਾਟ ਆ ਥੋੜੀ ਜਿਹੀ।
ਰਵੀ ਕਰਨ ਦੀ ਥੋੜੀ ਜਿਹੀ ਘਾਟ ਆ।
ਬਸ ਆਹ ਚੱਕਰ ਬਸ।
ਨਹੀਂ, ਤੁਸੀਂ ਲੱਡੂ ਵੱਟ ਰਹੇ ਹੋ, ਅਲਸੀ ਦੇ ਲੱਡੂ ਬਣਾ ਰਹੇ ਹੋ, ਉਧਰ ਦੂਸਰੇ ਲੱਡੂ ਨੇ, ਤੇ ਖਾਸ ਕਰਕੇ ਤੁਹਾਨੂੰ ਨਤੀਜਿਆਂ ਦਾ ਜ਼ਿਆਦਾ ਪਤਾ ਹੁੰਦਾ ਕਿ ਜਿੱਤ ਦਾ ਲੱਡੂ ਕਿਹਦੇ ਮੂੰਹ 'ਚ ਪਾਉਣਾ, ਤੁਸੀਂ ਫਾਈਨਲ ਦੱਸੋ।
ਸਾਮਨ ਮੈਂ ਨੀ ਦੱਸਦਾ, ਮੈਂ ਆਹੀ ਯਾਰ ਆ, ਸਾਨੂੰ ਕੋਈ ਮਤਲਬ ਹੀ ਕੋਈ ਨਹੀਂ।
ਠੀਕ ਹੈ।
ਇਹ ਕਿਹੜਾ ਪਾਲਿਆ ਜੁੜੇ ਆ ਕਿਸੇ ਨਾਲ।
ਨਹੀਂ, ਤੁਸੀਂ ਵੋਟਾਂ ਤੇ ਤੁਹਾਡੀਆਂ ਪੈਣੀਆਂ, ਆਈਡੀਆ ਅੰਦਾਜ਼ਾ ਤੇ ਹੁੰਦਾ ਕੋਈ, ਅੰਦਾਜ਼ਾ ਜ਼ੋਰ।
ਇੱਥੇ ਕਿਸੇ ਨੂੰ ਕਲੀਅਰ ਨਹੀਂ ਕੋਈ ਕਰ ਸਕਦਾ।
ਅੱਛਾ ਜੀ।
ਕੰਪੀਟੀਸ਼ਨ ਹਾਰਡ ਵਾ ਤਿੰਨਾਂ ਦਾ।
ਠੀਕ ਹੈ ਜੀ। ਅੱਛਾ ਜੀ।
ਵਕੀਲ ਸਾਹਿਬ ਦੱਸੋ ਜੀ।
ਇੱਥੇ ਕਲੀਅਰ ਕੱਟ ਪਾਰਟੀ ਬਾਜੀ ਨਾਲ ਜਿਹੜਾ ਮਰਜ਼ੀ ਕਰਦੇ।
ਹਾਂਜੀ।
ਅਕਾਰਡਿੰਗ ਟੂ ਰੂਲਸ ਅਸੀਂ ਆਪਣੀ ਜੱਜਮੈਂਟ ਦੇ ਨਾਲ ਕਿਸੇ ਨੂੰ ਕਲੀਅਰ ਫਾਈਨਲ ਨਹੀਂ
ਫਾਈਨਲ ਨਹੀਂ ਕਰ ਸਕਦੇ। ਕਹਿੰਦੇ ਕਿ ਜਿਹੜਾ ਮੁਕਾਬਲਾ ਵਾ ਉਹ ਪੂਰੀ ਤਰ੍ਹਾਂ ਫਸਵਾਂ ਤੇ ਤਿਕੋਨਾ ਮੁਕਾਬਲਾ ਚੱਲ ਰਿਹਾ, ਪਰ ਜਿਹੜਾ ਫਾਈਨਲ ਡਿਸੀਜਨ ਹੈਗਾ ਉਹ ਨਹੀਂ ਦੱਸਦੇ ਨਜ਼ਰ ਆ ਰਹੇ। ਸੋ ਹੋਰ ਵੀ ਵੱਖੋ ਵੱਖ ਦੁਕਾਨਦਾਰਾਂ ਦੇ ਜਿੱਥੇ ਵਿਊ ਲਏ ਨੇ, ਰਲਿਆ ਮਿਲਿਆ ਜਿਹੜਾ ਹੰਗਾਰਾ ਚਾਰ ਚੁਫੇਰਿਓਂ ਉਹ ਮਿਲਦਾ ਨਜ਼ਰ ਆ ਰਿਹਾ। ਕੁੱਲ ਮਿਲਾ ਕੇ ਜੇ ਵੇਖਿਆ ਜਾਵੇ ਜੋ ਮੁਕਾਬਲੇ ਨੇ, ਜਿਵੇਂ ਇਹ ਹਲਵਾਈ ਵੀਰ ਨੇ ਲੱਡੂ ਵੱਟ ਰਹੇ ਨੇ ਵੀਰ, ਇਹਨਾਂ ਨੇ ਕਿਹਾ ਕਿ ਜੋ ਮੁਕਾਬਲਾ ਹੈ ਇਹ 2-400 5-700 ਦਾ ਮੁਕਾਬਲਾ ਇੱਥੇ ਰਹਿਣਾ। ਕਹਿਣ ਦਾ ਮਤਲਬ ਕਿ ਬਹੁਤ ਹੀ ਸਖਤ ਮੁਕਾਬਲਾ। ਸੋ ਹੁਣ ਚੋਣ ਨਤੀਜਿਆਂ ਤੇ ਦੇਖਣਾ ਕਿ ਚੋਣ ਨਤੀਜਿਆਂ ਵਾਲੇ ਦਿਨ ਜਿਹੜੇ ਜਿੱਤ ਦੇ ਲੱਡੂ ਨੇ ਇਹ ਕਿਸ ਦੇ ਮੂੰਹ ਤੇ ਪੈਂਦੇ ਨੇ, ਇਹ ਹੁਣ ਚੋਣ ਨਤੀਜੇ ਦੱਸਣਗੇ। ਹੁਣ ਤੱਕ ਲਈ ਇੰਨਾ। ਸਹਿਯੋਗੀ ਕੈਮਰਾ ਪਰਸਨ ਆਈਪੀ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP TV, Gurdaspur.